ਇੱਕ ਅਰਦਾਸ ਮਾਂ ਵੱਲੋਂ, ਡੇਢ ਅੱਖਰ ਦਾ ਸ਼ਬਦ ਹੈ। ਹੱਥ ਬੰਨ੍ਹ ਕੇ ਅਰਜ਼ ਮੈਂ ਤਾਂ ਕਰਦੀ, ਤੂੰ ਕਰੀਂ ਮਨਜ਼ੂਰ ਵੇ ਰੱਬਾ। ਰਹੇ ਮਾਂ ਨਾ ਔਲਾਦ ਬਿਨਾਂ ਸੱਖਣੀ, ਤੂੰ ਪੁੱਤ ਦੇਈਂ ਜ਼ਰੂਰ ਵੇ ਰੱਬਾ, ਤੂੰ ਪੁੱਤ ਦੇਈਂ ਜ਼ਰੂਰ ਵੇ ਰੱਬਾ। ਹੱਥ ਬੰਨ੍ਹ ਕੇ ਅਰਜ਼ ਮੈਂ ਤਾਂ ਕਰਦੀ, ਤੂੰ ਕਰੀਂ ਮਨਜ਼ੂਰ ਵੇ ਰੱਬਾ। ਰਹੇ ਮਾਂ ਨਾ ਔਲਾਦ ਬਿਨਾਂ ਸੱਖਣੀ, ਤੂੰ ਪੁੱਤ ਦੇਈਂ ਜ਼ਰੂਰ ਵੇ ਰੱਬਾ, ਤੂੰ ਲਾਲ ਦੇਈਂ ਜ਼ਰੂਰ ਵੇ ਰੱਬਾ। ਹੋਵੇ ਔਲਾਦ ਨਾ ਤਾਂ ਲੋਕੀ ਮਿਹਣੇ ਮਾਰਦੇ, ਕਹਿੰਦੇ ਇਹ ਕਰਮਾਂ ਸੜੀ। ਹੋਵੇ ਔਲਾਦ ਨਾ ਤਾਂ ਲੋਕੀ ਮਿਹਣੇ ਮਾਰਦੇ, ਕਹਿੰਦੇ ਇਹ ਕਰਮਾਂ ਸੜੀ। ਇੱਕ ਦੂਜੀ ਨੂੰ ਕਹਿਣ ਹੁੱਜ ਮਾਰ ਕੇ, ਸਾਹਮਣੇ ਔਂਤਰੀ ਖੜ੍ਹੀ, ਹਾਏ, ਸਾਹਮਣੇ ਔਂਤਰੀ ਖੜ੍ਹੀ। ਹੋਵੇ ਔਲਾਦ ਨਾ ਤਾਂ ਲੋਕੀ ਮਿਹਣੇ ਮਾਰਦੇ, ਕਹਿੰਦੇ ਇਹ ਕਰਮਾਂ ਸੜੀ। ਇੱਕ ਦੂਜੀ ਨੂੰ ਕਹਿਣ ਹੁੱਜ ਮਾਰ ਕੇ, ਸਾਹਮਣੇ ਔਂਤਰੀ ਖੜ੍ਹੀ, ਹਾਏ, ਸਾਹਮਣੇ ਔਂਤਰੀ ਖੜ੍ਹੀ। ਉਸ ਰੁੱਖ ਨੂੰ ਕੋਈ ਵੀ ਨਾ ਪੁੱਛਦਾ, ਉਸ ਰੁੱਖ ਨੂੰ ਕੋਈ ਵੀ ਨਾ ਪੁੱਛਦਾ, ਨਾ ਜਿਹਨੂੰ ਲੱਗੇ ਬੂਰ ਵੇ ਰੱਬਾ। ਰਹੇ ਮਾਂ ਨਾ ਔਲਾਦ ਬਿਨਾਂ ਸੱਖਣੀ, ਤੂੰ ਪੁੱਤ ਦੇਈਂ ਜ਼ਰੂਰ ਵੇ ਰੱਬਾ, ਹੋ, ਤੂੰ ਲਾਲ ਦੇਈਂ ਜ਼ਰੂਰ ਵੇ ਰੱਬਾ। ਇੱਕ ਮਾਂ ਸੀ 50 ਕੁ ਸਾਲ ਦੀ, ਕੁੱਖ ਤੋਂ ਸੀ ਸੱਖਣੀ। ਇੱਕ ਮਾਂ ਸੀ 50 ਕੁ ਸਾਲ ਦੀ, ਕੁੱਖ ਤੋਂ ਸੀ ਸੱਖਣੀ। ਸੱਤ ਪੁੱਤ ਤਾਂ ਲੈ ਗਈ ਗੁਰਾਂ ਕੋਲੋਂ ਚੱਬੇ ਦੀ ਮਾਂ ਸੁਲੱਖਣੀ। ਹਾਂ, ਸੱਤ ਪੁੱਤ ਤਾਂ ਲੈ ਗਈ ਗੁਰਾਂ ਕੋਲੋਂ ਚੱਬੇ ਦੀ ਮਾਂ ਸੁਲੱਖਣੀ। ਅੱਗੇ ਸਾਰਾ ਇਤਿਹਾਸ ਜੱਗ ਜਾਣਦਾ ਹੈ, ਸਾਰਾ ਇਤਿਹਾਸ ਜੱਗ ਜਾਣਦਾ, ਸਟੋਰੀ ਮਸ਼ਹੂਰ ਵੇ ਰੱਬਾ। ਰਹੇ ਮਾਂ ਨਾ ਔਲਾਦ ਬਿਨਾਂ ਸੱਖਣੀ, ਤੂੰ ਪੁੱਤ ਦੇਈਂ ਜ਼ਰੂਰ ਵੇ ਰੱਬਾ, ਤੂੰ ਲਾਲ ਦੇਈਂ ਜ਼ਰੂਰ ਵੇ ਰੱਬਾ। ਪੁੱਤ ਪੂਰਨ ਜਲਾਦਾਂ ਮੂਹਰੇ ਲਾ ਲਿਆ ਕਿ ਧਾਹਾਂ ਮਾਰ ਰੋਈ ਇੱਛਰਾਂ। ਪੁੱਤ ਪੂਰਨ ਜਲਾਦਾਂ ਮੂਹਰੇ ਲਾ ਲਿਆ ਕਿ ਧਾਹਾਂ ਮਾਰ ਰੋਈ ਇੱਛਰਾਂ। ਪੁੱਤ ਜਾਣ ਦੇ ਗਮ ਵਿੱਚ ਲੋਕੋ ਕਿ ਸੁੱਧ ਬੁੱਧ ਖੋਈ ਇੱਛਰਾਂ। ਪੁੱਤ ਜਾਣ ਦੇ ਗਮ ਵਿੱਚ ਲੋਕੋ ਕਿ ਸੁੱਧ ਬੁੱਧ ਖੋਈ ਇੱਛਰਾਂ। ਮਾਂ ਪੁੱਤ ਦਾ ਮਿਲਾਪ ਜਦੋਂ ਹੋ ਗਿਆ, ਮਾਂ ਪੁੱਤ ਦਾ ਮਿਲਾਪ ਜਦੋਂ ਹੋ ਗਿਆ, ਚਿਹਰਾ ਹੋਇਆ ਨੂਰ ਵੇ ਰੱਬਾ। ਰਹੇ ਮਾਂ ਨਾ ਔਲਾਦ ਬਿਨਾਂ ਸੱਖਣੀ, ਤੂੰ ਪੁੱਤ ਦੇਈਂ ਜ਼ਰੂਰ ਵੇ ਰੱਬਾ, ਤੂੰ ਲਾਲ ਦੇਈਂ ਜ਼ਰੂਰ ਵੇ ਰੱਬਾ। ਰੂੜੀ ਮਾਂ ਚੱਲੀ ਪੁੱਤਰ ਵਿਆਹੁਣ ਨੂੰ, ਪੀਰ ਦੀ ਨਿਆਜ਼ ਭੁੱਲ ਗਈ।
ਰੂੜੀ ਮਾਂ ਚੱਲੀ ਪੁੱਤਰ ਵਿਆਹੁਣ ਨੂੰ, ਪੀਰ ਦੀ ਨਿਆਜ਼ ਭੁੱਲ ਗਈ। ਡੋਲਾ ਡੁੱਬਿਆ ਨਦੀ ਦੇ ਵਿੱਚ ਲੋਕੋ, ਕਿ ਦੁੱਖਾਂ ਦੀ ਹਨੇਰੀ ਝੁੱਲ ਗਈ। ਡੋਲਾ ਡੁੱਬਿਆ ਨਦੀ ਦੇ ਵਿੱਚ ਲੋਕੋ, ਕਿ ਦੁੱਖਾਂ ਦੀ ਹਨੇਰੀ ਝੁੱਲ ਗਈ। ਬੇੜਾ ਕੱਢਿਆ ਸੀ ਜਦੋਂ ਗੌਸ ਪੀਰ ਨੇ, ਬੇੜਾ ਕੱਢਿਆ ਸੀ ਜਦੋਂ ਗੌਸ ਪੀਰ ਨੇ, ਪੂਰਾ ਸੀਗਾ ਪੂਰ ਵੇ ਰੱਬਾ। ਰਹਿਮਾਨਾ ਔਲਾਦ ਬਿਨਾਂ ਸੱਖਣੀ, ਤੂੰ ਪੁੱਤ ਦੇਈਂ ਜ਼ਰੂਰ ਵੇ ਰੱਬਾ, ਤੂੰ ਲਾਲ ਦੇਈਂ ਜ਼ਰੂਰ ਵੇ ਰੱਬਾ। ਫਤਿਹਗੜ੍ਹ ਪੰਜਤੂਰਿਓ ਵਾਲਿਆ, ਉਦਾਹਰਨਾਂ ਤਾਂ ਹੋਰ ਬਹੁਤ ਨੇ। ਫਤਿਹਗੜ੍ਹ ਪੰਜਤੂਰਿਓ ਵਾਲਿਆ, ਉਦਾਹਰਨਾਂ ਤਾਂ ਹੋਰ ਬਹੁਤ ਨੇ। ਉਹਨੂੰ ਕੋਈ ਵੀ ਨਾ ਜੱਗ ਉੱਤੇ ਪੁੱਛਦਾ, ਜਿਹੜੇ ਉਹ ਜਾਂਦੇ ਔਤ ਨੇ। ਉਹਨੂੰ ਕੋਈ ਵੀ ਨਾ ਜੱਗ ਤੇ ਪੁੱਛਦਾ, ਜਿਹੜੇ ਉਹ ਜਾਂਦੇ ਔਤ ਨੇ। ਗੱਲਾਂ ਖਰੀਆਂ ਹਰਬੰਸ ਗੈਦੂ ਆਖਦਾ, ਗੱਲਾਂ ਖਰੀਆਂ ਹਰਬੰਸ ਗੈਦੂ ਆਖਦਾ, ਨਾ ਕਰਦਾ ਗਰੂਰ ਵੇ ਰੱਬਾ। ਰਹਿਮਾਨਾ ਔਲਾਦ ਬਿਨਾਂ ਸੱਖਣੀ, ਤੂੰ ਪੁੱਤ ਦੇਈਂ ਜ਼ਰੂਰ ਵੇ ਰੱਬਾ। ਰਹਿਮਾਨਾ ਔਲਾਦ ਬਿਨਾਂ ਸੱਖਣੀ, ਤੂੰ ਪੁੱਤ ਦੇਈਂ ਜ਼ਰੂਰ ਵੇ ਰੱਬਾ। ਹੱਥ ਬੰਨ੍ਹ ਕੇ ਅਰਜ਼ ਮੈਂ ਤਾਂ ਕਰਦੀ, ਤੂੰ ਕਰੀਂ ਮਨਜ਼ੂਰ ਵੇ ਰੱਬਾ। ਰਹਿਮਾਨਾ ਔਲਾਦ ਬਿਨਾਂ ਸੱਖਣੀ, ਤੂੰ ਪੁੱਤ ਦੇਈਂ ਜ਼ਰੂਰ ਵੇ ਰੱਬਾ। ਤੂੰ ਲਾਲ ਦੇਈਂ ਜ਼ਰੂਰ ਵੇ ਰੱਬਾ, ਔਲਾਦ ਦੇਈਂ ਜ਼ਰੂਰ ਵੇ ਰੱਬਾ। ਧੰਨਵਾਦ।